ਤਾਂ ਜੇ ਖੇਤੀ ਨੂੰ ਸਾਇੰਟੀਫਿਕਲੀ ਤਰੀਕੇ ਨਾਲ ਥੋੜਾ ਕਰਾਂਗੇ ਤਾਂ ਉਹਦਾ ਫਾਇਦਾ ਵੀ ਮਿਲਦਾ ਵੀਰੇ। ਤੇ ਚਾਰ ਲੋਕ ਇਕੱਠੇ ਹੁੰਦੇ ਆ ਇੱਕ ਇੱਕ ਫੋਨ ਤੇ, ਤਾਂ ਉਹ ਫਿਰ ਪਿੰਡ ਹੀ ਹੈ ਵੀਰੇ। ਆਪਣੇ ਪਿੰਡ 'ਚ ਵੀਰੇ ਹਰ ਇੱਕ ਤਰੀਕੇ ਦੀ ਫਸਲ ਲਗਭਗ ਲਾਉਂਦੇ ਹੀ ਹੈ ਸਾਰੇ। ਵੀ ਜੇ ਮੈਂ ਪਿੰਡ ਰਹਿ ਰਿਹਾ ਤਾਂ ਮੈਂ ਸਕੂਨ 'ਚ ਰਹਿ ਰਿਹਾ। ਤੁਸੀਂ
ਨਹੀਂ, ਆਪਦੀ ਇੱਕ ਪਛਾਣ ਖਤਮ ਹੋ ਜਾਂਦੀ ਹੈ।
ਹਾਂ, ਸ਼ਹਿਰ 'ਚ ਕਿਸੇ ਕੋਲੇ ਕਿਸੇ ਲਈ ਟਾਈਮ ਨਹੀਂ ਹੁੰਦਾ। ਮੈਨੂੰ ਖੇਤ 'ਚ ਰਹਿਣਾ ਹੀ ਵਧੀਆ ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਦਾ Monga Rajasthani. ਅੱਜ ਆਏ ਆ ਪਿੰਡ ਆਪਾਂ ਲੰਬੀ ਢਾਬ ਬਾਈ ਰਾਜਨ ਮਾਨ ਹੋਰਾਂ ਕੋਲੇ, ਤੇ ਬਾਈ ਰਾਜਨ ਮਾਨ ਨਾਲ ਆਪਾਂ ਗੱਲ ਕਰਾਂਗੇ ਕਿ ਬਾਈ ਨੇ ਆਪਣਾ ਜੱਦੀ ਘਰ ਨਹੀਂ ਛੱਡਿਆ, ਜੱਦੀ ਘਰ ਨੂੰ ਰਿਨੋਵੇਟ ਕਰਕੇ ਕਿਉਂ ਆਪਦਾ ਘਰ ਪਿੰਡ ਦੇ ਵਿੱਚ ਹੀ ਰੱਖਿਆ ਤੇ ਬਾਈ ਸ਼ਹਿਰ ਦੇ ਵਿੱਚ ਮੂਵ ਨਹੀਂ ਕਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਪਹਿਲਾਂ ਤਾਂ ਮੈਨੂੰ ਆਹ ਦੱਸੋ, ਆਪਣਾ ਪਿੰਡ ਦਾ ਨਾਂ ਕੀ ਹੈ ਜੀ?
ਸਾਡੇ ਪਿੰਡ ਦਾ ਲੰਮੀ ਢਾਬ ਵੀਰੇ।
ਠੀਕ ਹੈ ਬਾਈ। ਬਾਈ, ਤੁਸੀਂ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀਗੇ, ਤੁਸੀਂ ਆਪਣਾ ਜੱਦੀ ਘਰ ਨਹੀਂ ਛੱਡਿਆ ਹੈ ਨਾ? ਵੀ ਆਪਣੇ ਪੁਰਾਣੇ ਘਰ ਨੂੰ ਹੀ, ਜਿਵੇਂ ਆਪਾਂ ਢਾਣੀ ਕਹਿੰਦੇ ਆ, ਫਾਰਮ ਹਾਊਸ ਕਹਿੰਦੇ ਆ, ਤੁਸੀਂ ਉਹਨੂੰ ਹੀ ਰੈਨੋਵੇਟ ਕੀਤਾ, ਵੀ ਉਹਦੇ ਪਿੱਛੇ ਵੀ ਕੀ ਸੋਚ ਸੀਗੀ, ਕੀ ਕਾਰਨ ਸੀਗਾ ਜੀ?
ਹਾਂਜੀ ਵੀਰੇ। ਵੀ ਉਹਦੇ ਪਿੱਛੇ ਜਿਹੜੀ ਸੋਚ ਸੀਗੀ ਵੀਰੇ, ਉਹ ਇਹ ਸੀਗੀ ਵੀ ਸ਼ੁਰੂ ਤੋਂ ਮੇਰੇ ਦਾਦੇ ਪੜਦਾਦੇ ਇਹਨਾਂ ਖੇਤਾਂ 'ਚ, ਇਹਨਾਂ ਜਗ੍ਹਾਵਾਂ ਤੇ ਹੀ ਰਹੇ ਹੈ, ਉਹਨਾਂ ਨੇ ਇੱਥੇ ਕੰਮ ਕੀਤਾ। ਤੇ ਜਦੋਂ ਮੈਂ ਛੋਟਾ ਸੀ, ਸ਼ੁਰੂ ਤੋਂ ਦੇਖਦਾ ਹੁੰਦਾ, ਡੈਡੀ ਵੀ ਇੱਥੇ ਕੰਮ ਕਰਦੇ ਆ। ਤੇ ਮੇਰਾ ਸ਼ੁਰੂ ਜਿਹੜਾ ਮੈਂਟਲ ਪੀਸ ਹੈ, ਜੋ ਵੀ ਹੈਗਾ, ਉਹ ਖੇਤ 'ਚ ਹੀ ਹੈ। ਮੈਨੂੰ ਖੇਤ 'ਚ ਰਹਿਣਾ ਹੀ ਵਧੀਆ ਲੱਗਦਾ ਹੈ। ਸ਼ਹਿਰ 'ਚ ਜਾ ਕੇ ਤੁਸੀਂ ਹੱਲੇ ਪੱਲੇ 'ਚ ਥੋੜਾ ਟਾਈਮ ਖੁਸ਼ ਹੋ ਸਕਦੇ ਹੋ, ਬਾਕੀ ਜੋ ਤੁਹਾਨੂੰ ਇੱਥੇ ਰਹਿ ਕੇ ਸਕੂਨ ਮਿਲਣਾ ਹੈ, ਉਹ ਸ਼ਹਿਰ 'ਚ ਨਹੀਂ ਮਿਲਦਾ। ਇਸ ਕਰਕੇ ਵੀਰੇ ਮੈਂ ਆਪਦਾ ਆਹੀ ਘਰ ਰੈਨੋਵੇਟ ਕਰਕੇ ਤਿਆਰ ਕਰ ਲਿਆ।
ਠੀਕ ਹੈ। ਬਈ ਤੁਹਾਡੇ ਹਿਸਾਬ ਨਾਲ ਜਿਹੜੇ ਲੋਕੀ ਪਿੰਡ ਛੱਡ ਕੇ ਸ਼ਹਿਰਾਂ 'ਚ ਜਾਈ ਜਾਂਦੇ ਆ, ਉਹਨਾਂ ਦਾ ਸ਼ਹਿਰਾਂ 'ਚ ਆਉਣ ਦਾ ਕੀ ਕਾਰਨ ਹੈ ਬਈ?
ਹਾਂਜੀ ਵੀਰੇ। ਵੀਰੇ, ਉਹ ਬਸ ਇਹ ਕਹਿ ਲਓ ਵੀ ਜਦੋਂ ਬੰਦਾ ਸ਼ਹਿਰ ਕੰਨੀ ਜਾਂਦਾ ਤਾਂ ਉਹਨੂੰ ਇਹ ਲੱਗਦਾ ਵੀ ਉਹ ਇੱਕ ਵੱਡੀ ਦੁਨੀਆ 'ਚ ਜਾ ਵੜਿਆ ਛੋਟੀ ਦੁਨੀਆ ਨੂੰ ਛੱਡ ਕੇ। ਲੇਕਿਨ ਉਹਨੂੰ ਇਹ ਬਾਅਦ 'ਚ ਫੀਲ ਹੁੰਦਾ ਵੀ ਸ਼ਹਿਰ ਦੀ ਵੱਡੀ ਦੁਨੀਆ 'ਚ ਉਹਦੇ ਲਈ ਓਨੇ ਲੋਕ ਨਹੀਂ ਹੁੰਦੇ ਜੋ ਉਹਨੂੰ ਪਿੰਡ 'ਚ ਜਿਹੜੇ ਬੰਦੇ ਦੇ ਹੁੰਦੇ ਆ। ਪਿੰਡ 'ਚ ਸਭ ਇੱਕ ਦੂਜੇ ਨੂੰ ਫੇਰ ਵੀ ਪਿਆਰ ਮੁਹੱਬਤ ਕਰਦੇ, ਲੇਕਿਨ ਸ਼ਹਿਰ 'ਚ ਕਿਸੇ ਕੋਲੇ ਕਿਸੇ ਲਈ ਟਾਈਮ ਨਹੀਂ ਹੁੰਦਾ। ਫਿਰ ਉਹ ਸ਼ਹਿਰ ਨੂੰ ਮਿਸ ਕਰਦਾ ਹੈ। ਚਾਹੇ ਤੁਸੀਂ ਕੈਨੇਡਾ ਜਾ ਕੇ ਦੇਖ ਲਓ, ਕਿਤੇ ਜਾ ਕੇ ਦੇਖ ਲਓ, ਤੁਸੀਂ ਇਹੀ ਸਭ ਤੋਂ ਸੁਣੋਗੇ ਕਿ ਸਾਡੇ ਕੋਲੇ ਸਾਡੇ ਲੋਕ ਨਹੀਂ ਹੈਗੇ।
ਠੀਕ ਹੈ ਬਈ, ਤੁਹਾਡੇ ਕਹਿਣ ਦਾ ਭਾਵ ਵੀ ਆਪਾਂ ਪਿੰਡ ਛੱਡ ਕੇ ਜਦੋਂ ਸ਼ਹਿਰ 'ਚ ਰਹਿਣ ਲੱਗਦੇ ਆ ਵੀ ਆਪਣਾ ਇੱਕ ਸੋਸ਼ਲ ਲਾਈਫ ਆਪਣੀ ਖਤਮ ਹੋ ਜਾਂਦੀ ਹੈ।
ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ। ਬਈ ਤੁਹਾਡੇ ਫੈਮਿਲੀ ਨੂੰ ਇੱਥੇ ਇਸ ਪਿੰਡ 'ਚ ਆਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਜੀ, ਮੇਰੀ ਫੈਮਿਲੀ ਸ਼ੁਰੂ ਤੋਂ ਹੀ ਪੜਦਾਦਾ ਜੀ ਹੋਰਾਂ ਤੋਂ ਹੀ ਇੱਥੇ ਰਹਿੰਦੇ ਨੇ।
ਠੀਕ ਹੈ ਜੀ।
ਹਾਂਜੀ, ਤੇ ਸ਼ੁਰੂ ਤੋਂ ਹੀ ਮਤਲਬ ਦਾਦਾ ਜੀ ਵੀ ਇੱਥੇ ਰਹੇ, ਡੈਡੀ ਵੀ ਇੱਥੇ, ਤੇ ਫਿਰ ਮੇਰਾ ਵੀ ਨਹੀਂ ਮਨ ਕੀਤਾ ਕਿ ਮੈਂ ਸ਼ਹਿਰ ਮੂਵ ਕਰਾਂ। ਹਾਲਾਂਕਿ ਜ਼ਿਆਦਾ ਦੂਰ ਨਹੀਂ ਹੈ ਮੇਰਾ ਸ਼ਹਿਰ, ਸੰਗਰੀਆ ਹੈ, ਇੱਥੋਂ 10 ਜਾਂ 15 ਮਿੰਟ ਦੀ ਡਰਾਈਵ ਤੇ ਹੈ। ਪਰ ਨਹੀਂ ਵੀਰੇ, ਮੇਰਾ ਨਹੀਂ ਮਨ ਕੀਤਾ। ਮੈਂ ਕਿਹਾ ਮੈਂ ਆਪਦੇ ਉੱਥੇ ਹੀ ਰਹੂੰਗਾ ਜਿੱਥੇ ਮੇਰੇ ਬਜ਼ੁਰਗ ਰਹੇ ਸੀ। ਇਸ ਕਰਕੇ ਵੀਰੇ ਮੈਂ ਇਹੀ ਘਰ ਰੈਨੋਵੇਟ ਕਰਕੇ ਤਿਆਰ ਕਰ ਲਿਆ।
ਬਾਈ ਕਈ ਲੋਕ ਕਹਿੰਦੇ ਆ ਨਾ ਯਾਰ ਵੀ ਸ਼ਹਿਰਾਂ 'ਚ ਸਹੂਲਤਾਂ ਵੱਧ ਮਿਲਦੀ ਹੈ, ਵੀ ਐਮਰਜੈਂਸੀ ਵਾਸਤੇ ਡਾਕਟਰ ਹੁੰਦੇ ਆ, ਜਵਾਕਾਂ ਦੀ ਪੜ੍ਹਾਈ ਵਾਸਤੇ ਸਕੂਲ ਹੁੰਦੇ ਆ, ਵੀ ਪਿੰਡਾਂ 'ਚ ਉਹ ਚੀਜ਼ ਨਹੀਂ ਹੈਗੀ। ਵੀ ਤੁਹਾਨੂੰ ਨਹੀਂ ਲੱਗਦਾ ਯਾਰ ਵੀ ਕੱਲ ਨੂੰ ਜਦੋਂ ਤੁਹਾਡੀ ਫੈਮਿਲੀ ਵਧੂਗੀ, ਕੱਲ ਨੂੰ ਵਿਆਹ ਹੋਊਗਾ, ਬੱਚੇ ਹੋਣਗੇ, ਵੀ ਉਹਨਾਂ ਵਾਸਤੇ ਵੀ ਆਪਾਂ ਨੂੰ ਉਹ ਆਹ ਸਟੈਪ ਆਪਾਂ ਗਲਤ ਲਿਆ ਤੇ ਆਪਾਂ ਨੂੰ ਪਿੰਡ ਨਾ ਰਹਿ ਕੇ ਸ਼ਹਿਰ ਰਹਿਣਾ ਚਾਹੀਦਾ ਸੀਗਾ?
ਹਾਂਜੀ ਵੀਰੇ। ਵੀਰੇ, ਮੈਂ ਇਸ ਬਹੁਤ ਸੋਚ ਸਮਝ ਕੇ ਫੈਸਲਾ ਲਿਆ। ਬਾਕੀ ਮੈਂ ਤੁਹਾਡੀ ਗੱਲ ਮੰਨਦਾ, ਪਰ ਮੈਂ ਇੰਨਾ ਜਾਣਦਾ ਵੀ ਜੇ ਮੈਂ ਪਿੰਡ ਰਹਿ ਰਿਹਾ ਤਾਂ ਮੈਂ ਸਕੂਨ 'ਚ ਰਹਿ ਰਿਹਾ। ਤੁਸੀਂ ਦੇਖ ਲਓ, ਆਹ ਮੇਰੇ ਖੇਤ ਆ, ਠੀਕ ਹੈ ਵੀਰੇ, ਤੇ ਇੱਥੋਂ ਆਹੀ ਪਿੰਡ 'ਚ ਵੀਰੇ ਮੈਂ ਪੜ੍ਹਿਆ, ਸ਼ੁਰੂ ਤੋਂ ਆਪਣੇ ਸ਼ਹਿਰ ਸੰਗਰੀਏ ਹੀ ਹਾਂ ਤੇ ਮੈਂ ਜੋ ਵੀ ਫੀਲ ਕੀਤਾ, ਮੈਂ ਇਹ ਕੀਤਾ ਵੀ ਯਾਰ ਆਪਦਾ ਘਰ ਤੋਂ ਦੂਰ ਨਹੀਂ ਜਾ ਸਕਦੇ, ਆਪਦੀਆਂ ਜੜ੍ਹਾਂ ਤੋਂ ਦੂਰ ਨਹੀਂ ਜਾ ਸਕਦੇ। ਹਾਂ, ਡਿਸਐਡਵਾਂਟੇਜ ਕਹਿ ਲਓ, ਐਡਵਾਂਟੇਜ ਕਹਿ ਲਓ, ਉਹ ਤਾਂ ਚਲੋ ਹਰ ਜਗ੍ਹਾ ਦੇ ਹੁੰਦੇ ਹੀ ਹੈ।
ਠੀਕ ਹੈ ਬਾਈ।
ਸ਼ਹਿਰ ਵੀ ਕਈ ਪੱਖੋਂ ਚੰਗੇ ਹੋਣੇ ਆ, ਪਰ ਮੈਨੂੰ ਪਿੰਡ ਫਿਰ ਵੀ ਬਹੁਤ ਜ਼ਿਆਦਾ ਪੱਖੋਂ ਚੰਗੇ ਲੱਗੇ, ਕਿਉਂਕਿ ਇੱਥੇ ਲੋਕ ਨੇ ਜੋ ਇੱਕ ਦੂਜੇ ਨੂੰ ਸਮਝਦੇ ਨੇ। ਸ਼ਹਿਰਾਂ 'ਚ ਉਹ ਨਹੀਂ ਹੈਗਾ ਵੀ ਓਨੇ ਤੁਹਾਨੂੰ ਲੋਕ ਮਿਲ ਜਾਣਗੇ ਜੋ ਸਮਝਦੇ ਹੋਣ। ਉੱਥੇ ਜ਼ਿੰਦਗੀ ਫਾਸਟ ਹੈ, ਇੱਥੇ ਜ਼ਿੰਦਗੀ ਸਲੋ ਹੈ। ਇਸ ਕਰਕੇ ਸਲੋ ਜ਼ਿੰਦਗੀ 'ਚ ਹੀ ਬੰਦਾ ਇੱਕ ਦੂਜੇ ਲਈ ਟਾਈਮ ਕੱਢਦਾ ਵੀਰੇ।
ਬਈ ਕਈ ਲੋਕ ਹੁੰਦੇ ਆ ਨਾ ਵੀ ਉਹ ਕਹਿੰਦੇ ਯਾਰ ਵੀ ਪਿੰਡਾਂ 'ਚ ਕੀ ਹੈ, ਵੀ ਪਿੰਡਾਂ 'ਚ ਲੋਕਾਂ ਨਾਲ ਬਈ ਝਗੜੇ ਬਹੁਤ ਜ਼ਿਆਦਾ ਹੁੰਦੇ ਵੀ ਗਲੀਆਂ 'ਚ ਹੈ ਨਾ, ਵੀ ਪਾਣੀ ਦੇ ਕਰਕੇ ਜਾਂ ਕੰਧਾਂ ਕਰਕੇ ਵੀ ਰੌਲੇ ਬਹੁਤ ਪੈਂਦੇ, ਵੀ ਸ਼ਹਿਰਾਂ 'ਚ ਕਿਸੇ ਨੂੰ ਕਿਸੇ ਦਾ ਕੋਈ ਮਤਲਬ ਨਹੀਂ ਹੈ, ਲੋਕਾਂ ਨੂੰ ਉਹ ਜ਼ਿੰਦਗੀ ਵਧੀਆ ਲੱਗਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਵੀ ਤੁਹਾਡੇ ਹਿਸਾਬ ਨਾਲ ਵੀ ਵਾਕਈ ਆਪਣੇ ਪਿੰਡਾਂ 'ਚ ਵੀ ਆਹ ਪ੍ਰੋਬਲਮ ਫੇਸ ਕਰਦੇ ਆ ਆਪਾਂ?
ਵੀਰੇ ਦੇਖੋ ਵੀ ਪ੍ਰੋਬਲਮ ਥੋੜ੍ਹੀਆਂ ਬਹੁਤ ਤਾਂ ਸਭ ਜਗ੍ਹਾ ਹੀ ਹੁੰਦੀਆਂ। ਤੁਸੀਂ ਸ਼ਹਿਰ ਜਾ ਕੇ ਵੀ ਨਹੀਂ ਇਹ ਕਹਿ ਸਕਦੇ ਵੀ ਇੱਥੇ ਕੋਈ ਰੌਲੇ ਰੱਪੇ ਨਹੀਂ ਹੈ ਜਾਂ ਕੁਝ ਵੀ ਨਹੀਂ ਹੈ। ਥੋੜ੍ਹੀ ਬਹੁਤ ਹੁੰਦੀਆਂ ਵੀ ਹੈ ਬਈ, ਨੋ ਡਾਊਟ, ਪਰ ਐਂ ਹੈ ਵੀ ਉਹ ਇੰਨੀਆਂ ਸੀਰੀਅਸ ਲੈਵਲ ਤੇ ਵੀ ਨਹੀਂ ਹੁੰਦੀਆਂ ਕਿ ਤੁਸੀਂ ਉਹਦੇ ਲਈ ਪਿੰਡ ਹੀ ਛੱਡ ਦੋਗੇ, ਕਿ ਕਹਿ ਦੋਗੇ ਵੀ ਇਹ ਪ੍ਰੋਬਲਮ ਏਡੀ ਵੱਡੀ ਹੈ ਵੀ ਮੈਂ ਸ਼ਹਿਰ ਜਾ ਵੜੂੰਗਾ। ਸ਼ਹਿਰ ਜਾ ਕੇ ਬਈ ਤੁਹਾਨੂੰ ਇੱਕ ਓਨਾ ਪ੍ਰਾਈਵੇਟ ਸਪੇਸ ਜ਼ਰੂਰ ਮਿਲ ਜੂਗਾ, ਪਰ ਤੁਸੀਂ ਉਹ ਥੋੜਾ ਟਾਈਮ ਬਾਅਦ ਆਜ਼ਾਦੀ ਫੀਲ ਨਹੀਂ ਕਰੋਗੇ ਕਿ ਤੁਹਾਡੇ ਲਈ ਲੋਕ ਨਹੀਂ ਆ ਰਹੇ, ਤੁਸੀਂ ਇਕੱਲੇ ਹੀ ਰਹਿ ਜਾਓਗੇ। ਤੇ ਸਭ ਤੋਂ ਵੱਡੀ ਚੀਜ਼ ਹੈ ਵੀ ਜਿੱਥੇ ਚਾਰ ਲੋਕ ਇਕੱਠੇ ਹੁੰਦੇ ਆ ਇੱਕ ਇੱਕ ਫੋਨ ਤੇ, ਤਾਂ ਉਹ ਫਿਰ ਪਿੰਡ ਹੀ ਹੈ ਵੀਰੇ।
ਵੀ ਤੁਹਾਡੇ ਕਹਿਣ ਦਾ ਭਾਵ ਵੀ ਸ਼ਹਿਰ 'ਚ ਆ ਕੇ ਵੀ ਬੰਦਾ ਆਪਣੀ ਜੜ੍ਹਾਂ ਤੋਂ ਟੁੱਟ ਜਾਂਦਾ।
ਹਾਂ, ਜੜ੍ਹਾਂ ਤੋਂ ਟੁੱਟ ਜਾਂਦਾ ਬਾਈ। ਬਾਕੀ ਉੱਥੇ ਉਹਨੂੰ ਕੋਈ ਜਾਣਦਾ ਨਹੀਂ ਹੁੰਦਾ। ਪਿੰਡ 'ਚ ਤਾਂ ਆਪਣੇ ਪੜਦਾਦੇ ਦਾਦੇ ਦੇ ਨਾਮ ਤੋਂ ਆਪਾਂ ਨੂੰ ਫਿਰ ਵੀ ਕੋਈ ਜਾਣ ਲੂਗਾ।
ਵੀ ਫਲਾਣੇ ਕਹਿੰਦੇ ਵੀ ਉਹ ਨੰਬਰਦਾਰ ਦਾ ਘਰ ਹੈਗਾ ਜਾਂ ਉਹ ਫਲਾਣੇ ਸਿੰਘ ਦਾ ਘਰ ਆ,
ਤੁਹਾਨੂੰ ਕੋਈ ਦਾਦਾ ਕਹਿ ਦੂਗਾ ਵੀ ਮੇਰੇ ਦਾਦੇ ਨਾਲ ਤੁਹਾਡਾ ਦਾਦਾ ਰਹਿੰਦਾ ਹੁੰਦਾ ਸੀ।
ਠੀਕ ਹੈ ਜੀ।
ਜਾਂ ਤੁਹਾਡੇ ਬਾਪੂ ਦੇ ਨਾਂ ਤੋਂ ਤੁਹਾਨੂੰ ਕੋਈ ਜਾਣਦਾ, ਲੇਕਿਨ ਸ਼ਹਿਰਾਂ 'ਚ ਤੁਹਾਨੂੰ ਕੋਈ ਵੀ ਨਹੀਂ ਜਾਣਦਾ ਵੀਰੇ।
ਸ਼ਹਿਰਾਂ 'ਚ ਵੀ ਕਹੀ ਵੀ ਆਪਣੀ ਆਪ ਦੀ ਇੱਕ ਪਛਾਣ ਖਤਮ ਹੋ ਜਾਂਦੀ ਹੈ।
ਹਾਂ, ਕਿਉਂਕਿ ਮੇਰੇ ਦਾਦੇ ਪੜਦਾਦੇ ਵੀ ਵਰਤੇ ਪਿੰਡ 'ਚ ਹੀ ਲੋਕਾਂ ਨਾਲ, ਮੇਰੇ ਡੈਡੀ ਹੋਰੇ ਵੀ ਵਰਤੇ ਤੇ ਮੈਂ ਵੀ ਫਿਰ ਵਰਤਦਾ ਉਹਨਾਂ ਨਾਲ ਹੀ, ਤਾਂ ਉਹ ਬਹੁਤ ਲੰਮੀ ਸਾਂਝ ਬਣ ਜਾਂਦੀ ਹੈ ਵੀਰੇ। ਲੇਕਿਨ ਸ਼ਹਿਰਾਂ 'ਚ ਤੁਹਾਨੂੰ ਸ਼ਾਇਦ ਤੁਹਾਡਾ ਗੁਆਂਢੀ ਵੀ ਨਾ ਬੁਲਾਵੇ, ਉਹਦਾ ਵੀ ਨਹੀਂ ਪਤਾ ਬੁਲਾਊ ਜਾਂ ਨਾ। ਲੇਕਿਨ ਪਿੰਡ 'ਚ ਤਾਂ ਕੀ ਹੁੰਦਾ ਕਿ ਖੇਤੀ ਦਾ ਕੰਮ ਇਹੋ ਜਿਹਾ ਵੀ ਹਰ ਇੱਕ ਬੰਦੇ ਨਾਲ ਬੰਦਾ ਵਧੀਆ ਇੱਕ ਦੂਜੇ ਦੇ ਹੈਲਪ ਕਰਦਾ ਹੀ ਰਹਿੰਦਾ ਹੈ।
ਬਈ ਇੱਕ ਹੈ ਨਾ, ਇੱਕ ਗੱਲ ਹੋਰ ਹੈ ਵੀ ਤੁਸੀਂ ਕਿਹਾ ਵੀ ਮੈਂ ਖੇਤਾਂ ਨਾਲ ਜੁੜਿਆ ਹੋਇਆ ਤੇ ਆਪ ਹੀ ਤੁਸੀਂ ਸਾਰੀ ਜ਼ਮੀਨ ਸਾਂਭਦੇ ਹੋ।
ਹਾਂਜੀ।
ਲੋਕ ਅੱਜਕੱਲ੍ਹ ਖੇਤੀ ਕਰਨਾ ਹੀ ਛੱਡੀ ਜਾਂਦੇ ਆ।
ਹਾਂਜੀ ਵੀਰੇ।
ਵੀ ਲੋਕੀ ਕਹਿੰਦੇ ਆ ਵੀ ਖੇਤੀ ਇੱਕ ਲਾਹੇਵੰਦ ਸੌਦਾ ਹੈ ਨਹੀਂ ਗਾ ਨਾ, ਵੀ ਇੱਕ ਧੰਦਾ ਹੈ ਨਹੀਂ ਗਾ ਵੀ ਜਿੱਥੋਂ ਆਪਾਂ ਪ੍ਰੋਫਿਟ ਲੈ ਸਕੀਏ, ਆਪਾਂ ਨੂੰ ਫਾਇਦਾ ਹੋਵੇ।
ਹਾਂਜੀ ਹਾਂਜੀ।
ਵੀ ਤੁਹਾਨੂੰ ਨਹੀਂ ਲੱਗਦਾ ਯਾਰ ਵੀ ਵਾਕਈ ਲੋਕਾਂ ਦੀ ਗੱਲ ਸਹੀ ਹੈ? ਤੁਹਾਨੂੰ ਲੱਗਦਾ ਵੀ ਨਹੀਂ ਯਾਰ ਵੀ ਖੇਤੀ 'ਚੋਂ ਵੀ ਆਪਾਂ ਪ੍ਰੋਫਿਟ ਲੈ ਸਕਦੇ, ਵੀ ਆਪਾਂ ਕੋਈ ਨਵੀਂ ਚੀਜ਼ ਕਰੀਏ ਜਾਂ ਆਪਾਂ ਕੁਝ ਨਵਾਂ ਐਕਸਪੈਰੀਮੈਂਟ ਕਰੀਏ, ਜਾਂ ਤੁਸੀਂ ਕੁਝ ਇਹੋ ਜਿਹਾ ਕੁਝ ਕੀਤਾ ਹੋਵੇ ਜਿਵੇਂ ਤੁਹਾਨੂੰ ਲੱਗਦਾ ਯਾਰ ਵੀ ਮੈਂ ਆਹ ਚੀਜ਼ ਕੀਤੀ ਹੈ ਵੀ ਮੈਨੂੰ ਇਸ ਚੀਜ਼ ਨਾਲ ਫਾਇਦਾ ਹੋਇਆ, ਵੀ ਲੋਕ ਆਹ ਚੀਜ਼ ਨਹੀਂ ਕਰੀ ਜਾਂਦੇ ਗੇ?
ਵੀਰੇ, ਖੇਤੀ ਦਾ ਇਹ ਹੈ ਵੀ ਹੁਣ ਜਿਵੇਂ ਤੁਸੀਂ YouTube ਦਾ ਟਾਈਮ ਆ ਗਿਆ, ਇੰਟਰਨੈਟ ਦਾ ਟਾਈਮ ਆ ਗਿਆ ਜਾਂ ਕੁਝ ਵੀ ਕਹਿ ਲਓ, ਇਹਦੇ ਨਾਲ ਕੀ ਹੈ ਨਾ, ਤੁਹਾਨੂੰ ਬਹੁਤ ਚੀਜ਼ਾਂ ਐਜ਼ ਈਜ਼ੀਲੀ ਅਵੇਲੇਬਲ ਹੋ ਜਾਂਦੀਆਂ, ਪਤਾ ਚੱਲ ਜਾਂਦਾ ਹੈ। ਤਾਂ ਜੇ ਖੇਤੀ ਨੂੰ ਸਾਇੰਟੀਫਿਕਲੀ ਤਰੀਕੇ ਨਾਲ ਥੋੜਾ ਕਰਾਂਗੇ ਤਾਂ ਉਹਦਾ ਫਾਇਦਾ ਵੀ ਮਿਲਦਾ ਵੀਰੇ। ਪਰ ਜੇ ਤੁਸੀਂ ਇਹ ਕਹਿ ਦੋਗੇ ਕਿ ਯਾਰ ਖੇਤੀ ਕੰਮ ਵਾਲਾ ਸੌਦਾ ਨਹੀਂ ਹੈ, ਹੋਰ ਨਹੀਂ ਹੈ, ਤਾਂ ਤੁਸੀਂ ਇਹ ਦੇਖੋ ਵੀ ਆਪਣੇ ਬਾਬੇ ਨਾਨਕ ਨੇ ਵੀ ਖੇਤੀ ਕਰੀ ਸੀ ਬਾਈ।
ਹਾਂਜੀ।
ਹਨਾ? ਤਾਂ ਫਿਰ ਤੁਸੀਂ ਉਹ ਸੋਚ ਲਓ ਵੀ ਉਹ ਇੰਨੇ ਮਹਾਂਪੁਰਸ਼ ਵੱਡੇ ਹੋ ਕੇ ਉਹ ਕਰਦੇ ਸੀ, ਤਾਂ ਆਪਾਂ ਤਾਂ ਚੀਜ਼ ਹੀ ਕੀ ਹੈ ਵੀਰੇ।
ਤਾਂ ਇਹ ਕੋਈ ਗੱਲ ਨਹੀਂ ਵੀਰੇ, ਖੇਤੀ ਹੀ ਸਾਰੀ ਆਪਣੇ ਇੰਡੀਆ ਕੀ ਦੁਨੀਆ ਦਾ ਢਿੱਡ ਭਰਦੀ ਹੈ। ਜੇ ਕਿਸਾਨ ਕਰਦੇ ਆ।
ਬੇਸਿਕ ਚੀਜ਼ ਆ ਵੀ ਆਪਾਂ ਕਹੀਏ ਵੀ ਬਿਨਾਂ ਖੇਤੀ ਦੇ ਵੀ ਆਪਾਂ ਸੋਚ ਨਹੀਂ ਸਕਦੇ, ਵੀ ਆਪਾਂ ਢਿੱਡ ਕਰਕੇ ਕਰਦੇ ਹਾਂ, ਢਿੱਡ ਨੂੰ ਜੋ ਚੀਜ਼ ਚਾਹੀਦੀ ਹੈ ਉਹ ਵੀ ਆਪਾਂ ਜ਼ਮੀਨ ਨੇ ਹੀ ਆਪਾਂ ਨੂੰ ਦੇਣੀ ਹੈ।
ਹਾਂਜੀ ਵੀਰੇ। ਹਾਂਜੀ। ਹਾਂਜੀ। ਹਾਂਜੀ ਹਾਂਜੀ ਵੀਰੇ, ਖੇਤ 'ਚ ਕੀੜੇ ਵੀ ਹੁੰਦੇ ਆ, ਉਹ ਵੀ ਖੇਤੀ ਤੋਂ ਹੀ ਢਿੱਡ ਭਰ ਲੈਂਦੇ ਆ।
ਠੀਕ ਹੈ ਬਈ।
ਤੁਸੀਂ ਉੱਥੋਂ ਲੈ ਕੇ ਤੇ ਸਾਰੀ ਦੁਨੀਆ ਦਾ ਢਿੱਡ ਖੇਤੀ ਭਰਦੀ ਹੈ, ਤਾਂ ਤੁਸੀਂ ਖੇਤੀ ਨੂੰ ਜੇ ਮਾੜਾ ਕਹਿੰਦੇ ਹੋ ਤਾਂ ਚਲੋ ਤੁਹਾਡੇ ਵਿਚਾਰ ਹੋ ਸਕਦੇ ਆ, ਪਰ ਖੇਤੀ ਮਾੜੀ ਨਹੀਂ ਹੈ ਵੀਰੇ।
ਤੇ ਬਈ ਜਿਵੇਂ ਹੁਣ ਆਪਾਂ ਰਾਜਸਥਾਨ ਦੇ ਇਲਾਕੇ 'ਚ ਹੈਗੇ ਆ, ਵੀ ਆਪਣੇ ਇੱਥੋਂ ਦੀ ਜੋ ਜ਼ਮੀਨਾਂ ਹੈਗੀਆਂ, ਜੋ ਆਪਾਂ ਨੂੰ ਤੇ ਇੱਥੇ ਵੀ ਆਪਣੀ ਫਸਲ ਹੁੰਦੀ ਹੈ, ਵੀ ਤੁਸੀਂ ਕੋਈ ਇਹੋ ਜਿਹੀ ਨਵੀਂ ਚੀਜ਼ ਕਰੀ ਹੋਵੇ ਜਿਵੇਂ ਤੁਹਾਨੂੰ ਲੱਗਦਾ ਹੋਵੇ ਯਾਰ ਨਹੀਂ ਯਾਰ ਆਹ ਚੀਜ਼ ਬਾਕੀਆਂ ਨੂੰ ਵੀ ਅਡਾਪਟ ਕਰਨੀ ਚਾਹੀਦੀ, ਵੀ ਇਸ ਚੀਜ਼ ਦਾ ਵੀ ਅੱਗੇ ਜਾ ਕੇ ਵੀ ਆਪਾਂ ਨੂੰ ਪ੍ਰੋਫਿਟ ਹੁੰਦਾ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ, ਪਤਾ ਕੀ ਹੈ, ਇਸ ਸਾਲ ਆਪਾਂ ਵੀਰੇ ਝੋਨੇ ਦੀ ਫਸਲ ਲਾਈ ਸੀ ਆਪਣੇ, ਤੇ ਬਾਬੇ ਦੀ ਕਿਰਪਾ ਨਾਲ ਬਹੁਤ ਚੰਗੀ ਹੋਈ ਹੈ ਉਹ।
ਠੀਕ ਹੈ ਜੀ।
ਤੇ ਗਾਂਹ ਨੂੰ ਦੇਖਦੇ ਹਾਂ ਵੀ ਹੋਰ ਆਪਾਂ ਹੋਰ ਪਲਾਟ 'ਚ ਲਾ ਕੇ ਵੀ ਦੇਖਦੇ ਹਾਂ, ਤਾਂ ਕਿ ਆਪਣਾ ਖੇਤੀ ਦਾ ਜਿਹੜਾ ਹੈਗਾ ਵੀ ਇਹ ਭਰਮ ਵੀ ਟੁੱਟ ਜੇ ਵੀ ਰਾਜਸਥਾਨ 'ਚ ਫਸਲਾਂ ਨਹੀਂ ਹੁੰਦੀਆਂ ਜਾਂ ਹੁੰਦੀਆਂ। ਜੇ ਆਪਣੇ ਕੋਲੇ ਪਾਣੀ ਵਧੀਆ ਹੈਗਾ ਵੀਰੇ ਤੇ ਆਪਾਂ ਕਰ ਸਕਦੇ ਹਾਂ। ਹਾਂਜੀ, ਮਿਹਨਤ ਥੋੜ੍ਹੀ ਜ਼ਿਆਦਾ ਲੱਗਦੀ ਹੈ, ਲੇਕਿਨ ਇਹ ਨਹੀਂ ਹੈ ਕਿ ਉਹ ਚੀਜ਼ਾਂ ਹੁੰਦੀਆਂ ਨਹੀਂ ਹੈਗੀਆਂ। ਆਪਣੇ ਪਿੰਡ 'ਚ ਵੀਰੇ ਹਰ ਇੱਕ ਤਰੀਕੇ ਦੀ ਫਸਲ ਲਗਭਗ ਲਾਉਂਦੇ ਹੀ ਹੈ ਸਾਰੇ। ਤਾਂ ਜੇ ਆਪਾਂ ਵੀ ਥੋੜ੍ਹੀ ਮਿਹਨਤ ਕਰਾਂਗੇ ਤਾਂ ਆਪਣੇ ਵੀ ਵਧੀਆ ਪ੍ਰੋਡਕਟ ਨਿਕਲੂਗਾ ਉਸ ਚੀਜ਼ 'ਚੋਂ ਵੀਰੇ।
ਤੇ ਬਈ ਇੱਕ ਹੈ ਨਾ ਵੀ ਜਿਵੇਂ ਤੁਸੀਂ ਆਪਣਾ ਪੁਰਾਣਾ ਘਰ ਰੈਨੋਵੇਟ ਕੀਤਾ ਹੈ ਨਾ, ਵੀ ਢਾਣੀ 'ਚ ਰਹੇ, ਵੀ ਤੁਹਾਨੂੰ ਘਰਦਿਆਂ ਨੇ ਜਾਂ ਤੁਹਾਡੇ ਰਿਸ਼ਤੇਦਾਰਾਂ ਨੇ ਵੀ ਨਹੀਂ ਕਿਹਾ ਯਾਰ ਵੀ ਤੁਸੀਂ ਕਿਉਂ ਪੰਗਾ ਲਈ ਜਾਂਦੇ ਹੋ, ਕਿਉਂ ਪੈਸੇ ਖਰਾਬ ਕਰੀ ਜਾਂਦੇ ਹੋ, ਵੀ ਸ਼ਹਿਰ ਜਾ ਵੜੋ ਜਾਂ ਕਿਸੇ ਹੋਰ ਥਾਂ ਤੇ ਵੀ ਹੋਰ ਪਾ ਲਓ, ਵੀ ਤੁਸੀਂ ਆਏ ਇੱਥੇ ਪੰਗਾ ਨਾ ਲਓ, ਤੁਹਾਨੂੰ ਇਹੋ ਜਿਹਾ ਕਿਸੇ ਨੇ ਕੁਝ ਨਹੀਂ ਕਿਹਾ ਗਾ?
ਹਾਂਜੀ। ਨਹੀਂ ਨਹੀਂ ਵੀਰੇ, ਪਤਾ ਕੀ ਹੈ, ਸਲਾਹ ਤਾਂ ਹਰ ਬੰਦਾ ਹਰ ਤਰੀਕੇ ਦੀ ਤੁਹਾਨੂੰ ਦਿੰਦਾ ਹੀ ਹੈ, ਪਰ ਤੁਹਾਨੂੰ ਆਪ ਨੂੰ ਦੇਖਣਾ ਹੁੰਦਾ ਵੀ ਤੁਹਾਨੂੰ ਕੀ ਚੀਜ਼ ਵਧੀਆ ਲੱਗਦੀ ਹੈ। ਹੁਣ ਜਿਵੇਂ ਦੇਖੋ ਵੀਰੇ, ਆਪਾਂ ਇੱਥੇ ਬੈਠੇ ਹਾਂ, ਇੰਨੀ ਸਾਫ਼ ਹਵਾ ਆ ਰਹੀ ਹੈ, ਪਾਣੀ ਵਧੀਆ, ਹਰ ਇੱਕ ਚੀਜ਼ ਤੁਸੀਂ ਦੇਖ ਰਹੇ ਹੋ, ਕਿੰਨੀ ਸਕੂਨ ਹੈ ਇੱਥੇ। ਤੁਸੀਂ ਸ਼ਹਿਰ 'ਚ ਜਾ ਕੇ ਆਹ ਫੀਲ ਨਹੀਂ ਕਰ ਸਕਦੇ, ਤੁਹਾਨੂੰ ਵੀ ਪਤਾ ਹੈ।
ਸ਼ਹਿਰ ਤਾਂ ਵੀ ਸਾਹ ਹੀ ਨਹੀਂ ਹੁੰਦੇ ਗੇ।
ਹਾਂ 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 ਹਾਂ।
ਸਹੀ ਗੱਲ ਹੈ ਯਾਰ, ਤਾਂ ਹੁਣ ਆਪਾਂ ਇੱਥੇ ਬੈਠੇ ਆ ਵੀ ਤਾਜ਼ੀ ਹਵਾ ਹੈ ਨਾ, ਵੀ ਬੰਦੇ ਦੀ ਉਮਰ ਵੱਧ ਜਾਂਦੀ ਹੈ, ਫੇਫੜੇ ਦੀ ਹੈਲਥ ਵੱਧ ਜਾਂਦੀ ਹੈ।
ਹਾਂ। ਬਿਲਕੁਲ ਵੀਰੇ, ਤੁਹਾਡੀਆਂ ਅੱਖਾਂ ਕਿੰਨੀਆਂ ਵਧੀਆ ਫੀਲ ਕਰ ਰਹੀਆਂ, ਹਰਿਆਲੀ ਦੇਖੋ ਤੁਸੀਂ ਸਾਰਾ ਹਨਾ।
ਹੂੰ।
ਫਿਰ ਇਹ ਚੀਜ਼ ਵੀਰੇ ਹੋਰ ਤੁਹਾਨੂੰ ਕਿੱਥੇ ਮਿਲੂਗੀ, ਉਹ ਦੱਸ ਦਿਓ? ਸ਼ਹਿਰ 'ਚ ਨਹੀਂ ਮਿਲਦੀ ਵੀਰੇ।
ਨਹੀਂ ਨਹੀਂ, ਸਹੀ ਗੱਲ ਹੈ ਬਈ।
ਤਾਂ ਫਿਰ ਸਾਰੀਆਂ ਚੀਜ਼ਾਂ ਇਹ ਵੀ ਨਹੀਂ ਹੈਗੀਆਂ ਵੀ ਪਿੰਡ ਦੇ ਸਾਈਡ ਹੈ ਤੇ ਸਾਰੀਆਂ ਚੀਜ਼ਾਂ ਸ਼ਹਿਰ ਦੇ ਸਾਈਡ ਵੀ ਨਹੀਂ ਹੈ, ਪਰ ਹਾਂ ਮੈਨੂੰ ਪਿੰਡ ਵਧੀਆ ਲੱਗਦਾ ਵੀਰੇ, ਇਸ ਕਰਕੇ ਮੈਂ ਰਹਿਣਾ ਚਾਹੁੰਦਾ।
ਤੇ ਬਈ ਜਿਹੜੇ ਲੋਕੀ ਪਿੰਡ ਛੱਡ ਕੇ ਸ਼ਹਿਰ ਜਾਣ ਦੀ ਸੋਚ ਰਹੇ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਸ ਕਾਰਨ ਕਰਕੇ ਵੀ ਉਹਨਾਂ ਨੂੰ ਰੋਕਣਾ ਚਾਹੋਗੇ ਵੀ ਤੁਸੀਂ ਆਪਾਂ ਪਿੰਡ ਛੱਡ ਕੇ, ਆਪਣੀ ਢਾਣੀ ਛੱਡ ਕੇ, ਫਾਰਮ ਹਾਊਸ ਛੱਡ ਕੇ ਵੀ ਸ਼ਹਿਰਾਂ 'ਚ ਨਾ ਜਾਓ?
ਹਾਂਜੀ ਹਾਂਜੀ। ਵੀਰੇ ਮੈਂ ਤਾਂ ਵੈਸੇ ਕੌਣ ਹੁੰਦਾ ਕਿਸੇ ਨੂੰ ਕੁਝ ਕਹਿਣ ਵਾਲਾ। ਬਾਕੀ ਵੀਰੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਕਿਸੇ ਵੀ ਚੀਜ਼ ਬਾਰੇ ਨੈਗੇਟਿਵ ਸੋਚੋਗੇ ਤਾਂ ਤੁਸੀਂ ਉਸ ਲਈ ਆਪਦੇ ਕੋਈ ਨਾ ਕੋਈ ਬਹਾਨੇ ਲੱਭ ਲਓਗੇ। ਹਾਂ, ਇਹ ਚੀਜ਼ ਉਹ ਆਪਦੇ ਮਨ ਨੂੰ ਸਮਝਾਉਣਾ ਹੁੰਦਾ, ਉਹ ਕਿਵੇਂ ਵੀ ਸਮਝਾ ਲਓ। ਬਾਕੀ ਮੇਰੇ ਪੁਆਇੰਟ ਆਫ View ਨਾਲ ਤਾਂ ਵੀਰੇ ਪਿੰਡ 'ਚ ਵਰਗੀ ਤਾਂ ਮੌਜ ਨਹੀਂ ਹੈ ਕਿਤੇ।
ਤੇ ਬਈ ਐਂਡ ਕਰਾਂਗੇ ਆਪਾਂ ਤੇ ਇੱਕ ਗੱਲ ਹੋਰ ਕਵਾਂਗੇ ਵੀ ਜਿਹੜੇ ਆਪਣੇ ਦਰਸ਼ਕ ਵੇਖ ਰਹੇ ਨੇ, ਜਿਹੜੇ ਸ਼ਹਿਰ 'ਚ ਵਸੀ ਜਾਂਦੇ ਆ, ਤੇ ਉਹ ਪਿੰਡਾਂ 'ਚ ਆ ਕੇ ਵਸਣਾ ਚਾਹੁੰਦੇ ਆ, ਜਾਂ ਜਿਹੜੇ ਆਪਣੇ ਪਿੰਡ ਛੱਡ ਗਏ ਆ, ਉਹ ਵਾਪਸ ਸ਼ਹਿਰਾਂ 'ਚ ਆਉਣਾ ਚਾਹੁੰਦੇ ਆ।
ਹਾਂਜੀ ਵੀਰੇ। ਹਾਂਜੀ, ਹਾਂਜੀ।
ਉਹ ਅਕਸਰ ਆ ਕਹਿੰਦੇ ਆ ਵੀ ਸਾਨੂੰ ਕੀ ਕਾਰਨ ਕਰਕੇ ਵਾਪਸ ਆਈਏ, ਸਾਨੂੰ ਕੋਈ ਮੋਟੀਵੇਸ਼ਨ ਹੈ ਨਹੀਂ ਗੀ ਜਾਂ ਸਾਨੂੰ ਆਹ ਪ੍ਰੋਬਲਮਸ ਨਾ ਫੇਸ ਹੋਵੇ। ਵੀ ਤੁਸੀਂ ਐਟ the ਉਹਨਾਂ ਨੂੰ ਕੀ ਕਹਿਣਾ ਚਾਹੋਗੇ ਯਾਰ ਵੀ ਤੁਸੀਂ ਵਾਪਸ ਆਓ, ਵੀ ਤੁਹਾਨੂੰ ਕੋਈ ਦਿੱਕਤ ਇਸ ਤਰ੍ਹਾਂ ਦੀ ਨਹੀਂ ਫੀਲ ਹੋਣੀ, ਜਾਂ ਕੁਝ ਵੀ ਇਹੋ ਜਿਹੀ ਕੋਈ ਤੁਸੀਂ ਸਲਾਹ ਉਹਨਾਂ ਨੂੰ ਦੇਣਾ ਚਾਹੋ ਵੀ ਕਿਸ ਤਰੀਕੇ ਨਾਲ ਉਹ ਜਲਦੀ ਆਪਣੀ ਵਾਪਸੀ ਕਰ ਸਕਦੇ ਆ ਪਿੰਡਾਂ 'ਚ?
ਵੀਰੇ, ਉਹਨਾਂ ਨੂੰ ਤਾਂ ਬਸ ਮੈਂ ਇਹੀ ਕਹਿਣਾ ਚਾਹੂੰਗਾ ਵੀ ਤੁਸੀਂ ਜੋ ਵੀ ਸਟੈਪ ਲੈਣਾ ਵੀਰੇ, ਤਾਂ ਉਹ ਇਹ ਚੀਜ਼ ਵੀ ਸੋਚ ਕੇ ਲਓ ਕਿ ਤੁਸੀਂ ਸ਼ਾਇਦ ਤੁਹਾਡੀ ਪੀੜ੍ਹੀ ਬਾਹਰ ਗਈ ਹੋਊਗੀ, ਪਰ ਤੁਹਾਥੋਂ ਪਹਿਲਾਂ ਵਾਲੀਆਂ ਪੀੜ੍ਹੀਆਂ ਇੱਥੇ ਹੀ ਜੰਮੀਆਂ ਪਲੀਆਂ ਵੀਰੇ, ਤੇ ਉਹ ਸ਼ਾਇਦ ਤੁਹਾਥੋਂ ਵੀ ਜ਼ਿਆਦਾ ਖੁਸ਼ ਰਹਿ ਕੇ ਗਈਆਂ ਹੋਣ। ਤਾਂ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਆ ਕੇ ਇੱਥੇ ਕਿਵੇਂ ਖੁਸ਼ ਰਹਿ ਲਓਗੇ, ਕਿਉਂਕਿ ਜੜ੍ਹਾਂ ਤਾਂ ਸਾਰਿਆਂ ਦੀਆਂ ਬਈ ਪੰਜਾਬ, ਜਾਂ ਜਿਵੇਂ ਕਹਿ ਲਈਏ ਪੰਜਾਬ ਵਾਲਿਆਂ ਦੀ ਪੰਜਾਬ, ਰਾਜਸਥਾਨ ਦੀ ਰਾਜਸਥਾਨ ਬਈ, ਉਹਨਾਂ ਦੀਆਂ ਜੜ੍ਹਾਂ ਤਾਂ ਇੱਥੇ ਹੀ ਹੈ ਨਾ ਬਈ। ਤਾਂ ਫਿਰ ਉਹਨਾਂ ਦੇ ਪੂਰਵਜ ਵੀ ਤਾਂ ਇੱਥੇ ਰਹੇ ਸੀਗੇ। ਤਾਂ ਫਿਰ ਤੁਹਾਨੂੰ ਇਹ ਸੋਚਣਾ ਗਲਤ ਹੋਊਗਾ ਵੀ ਤੁਸੀਂ ਬੇਗਾਨੀ ਮਿੱਟੀ ਤੇ ਜਾ ਕੇ ਨਹੀਂ ਸੋਚ ਰਹੇ ਕਿ ਮੈਂ ਕਿਵੇਂ ਸਰਵਾਈਵ ਕਰੂੰਗਾ, ਤੇ ਆਪਣੀ ਮਿੱਟੀ ਤੇ ਆਉਣ ਵੇਲੇ ਇਹ ਸੋਚ ਰਹੇ ਹੋ ਕਿ ਮੈਂ ਉੱਥੇ ਕਿਵੇਂ ਸਰਵਾਈਵ ਕਰੂੰਗਾ। ਹਾਲਾਂਕਿ ਉੱਥੇ ਤਾਂ ਉਹਨਾਂ ਨੂੰ ਹੋਣਾ ਹੀ ਨਹੀਂ ਚਾਹੀਦਾ ਬਈ। ਘਰੇ ਆ ਕੇ ਆਪਦਾ ਕੋਈ ਇਹ ਥੋੜ੍ਹੀ ਸੋਚਦਾ ਕਿ ਮੈਂ ਇੱਥੇ ਕਿਵੇਂ ਰਹੂੰਗਾ। ਜਦੋਂ ਬੰਦਾ ਕੈਨੇਡਾ ਜਾ ਕੇ ਸਰਵਾਈਵ ਕਰ ਲੈਂਦਾ ਹੈ, ਆਸਟ੍ਰੇਲੀਆ ਕਰ ਲੈਂਦਾ ਹੈ, ਤਾਂ ਫਿਰ ਉਹਨੂੰ ਆਪਦੇ ਪਿੰਡ ਆ ਕੇ ਕਿਉਂ ਐਂ ਲੱਗ ਰਿਹਾ ਕਿ ਮੈਂ ਇੱਥੇ ਕਿਵੇਂ ਰਹੂੰਗਾ? ਤਾਂ ਬਾਕੀ ਵੀਰੇ ਸਭ ਸਿਆਣੇ ਆ, ਸਭ ਨੂੰ ਸਮਝ ਹੈਗੀ ਆ, ਤਾਂ ਆਪਾਂ ਜ਼ਿਆਦਾ ਮੈਂ ਬੋਲ ਨਹੀਂ ਸਕਦਾ ਕਿਸੇ ਨੂੰ ਕੁਛ ਵੀ ਕਿਉਂ ਉਹ ਸੋਚਦੇ ਆ। ਬਾਕੀ ਮੈਂ ਆਪਦਾ ਪੁਆਇੰਟ ਆਫ ਵਿਊ ਦੇ ਸਕਦਾ ਵੀਰੇ।
ਠੀਕ ਹੈ ਬਈ।
ਹਾਂਜੀ ਵੀਰੇ।
ਚਲੋ, ਬਹੁਤ ਬਹੁਤ ਧੰਨਵਾਦ ਵੀ ਤੁਸੀਂ ਆਪਣਾ ਟਾਈਮ ਦਿੱਤਾ।
Thank you ਵੀਰੇ, thank you.